ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਤੁਸੀਂ ਦੇਖ ਰਹੇ ਹੋ ਕਿ ਅੱਜ ਜਿਹੜੀ ਹੈਗੀ ਆਪਾਂ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਇਹ ਜਿਹੜੀ ਸਬਜ਼ੀ ਆਪਾਂ ਬਣਾਈ ਹੈ, ਇਹਦਾ ਤੁਸੀਂ ਸੈਲਡ ਤਾਂ ਬਹੁਤ ਖਾਧਾ ਹੋਣਾ ਹੈ ਤੇ ਸਬਜ਼ੀ ਇਹਦੀ ਕਦੇ ਨਹੀਂ ਬਣਾਈ ਹੋਣੀ ਤੇ ਨਾ ਹੀ ਜਿਹੜੀ ਹੈਗੀ ਹੈ ਸਬਜ਼ੀ ਖਾਧੀ ਹੋਣੀ ਹੈ ਇਸ ਚੀਜ਼ ਦੀ। 90% ਤਾਂ ਲੋਕਾਂ ਨੂੰ ਇਹਨਾਂ ਪਤਾ ਹੀ ਨਹੀਂ ਹੋਣਾ ਕਿ ਜਿਹੜੀ ਹੈਗੀ ਹੈ ਇਹ ਸਬਜ਼ੀ ਇਹਦੀ ਸਬਜ਼ੀ ਵੀ ਬਣਾਈ ਜਾ ਸਕਦੀ ਹੈ। ਕਿ ਮੈਂ ਵੀ ਇਹਦੀ ਸਬਜ਼ੀ ਦੇਖਾ ਜਿਹੜੀ ਹੈਗੀ ਹੈ ਦੋ ਵਾਰ ਹੀ ਬਣਾ ਕੇ ਦੇਖੀ ਹੈ ਤੇ ਤੀਜੀ ਵਾਰ ਜਿਹੜੀ ਹੈਗੀ ਹੈ ਅੱਜ ਬਣਾਈ ਹੈ ਇਹਦੀ ਸਬਜ਼ੀ ਮੈਂ। ਜੇ ਕੁਛ ਨਾ ਪਤਾ ਲੱਗਾ ਕਿ ਘਰ ਵਿੱਚ ਕੋਈ ਹਰੀ ਸਬਜ਼ੀ ਨਹੀਂ ਹੈਗੀ ਹੈ, ਤਾਂ ਸੈਲਡ ਤਾਂ ਸਾਡੇ ਘਰ ਵਿੱਚ ਪਿਆ ਹੀ ਹੁੰਦਾ ਹੈ, ਤਾਂ ਆਪਾਂ ਸੈਲਡ ਤੋਂ ਹੀ ਜਿਹੜੀ ਹੈਗੀ ਇਹਦੀ ਸਬਜ਼ੀ ਵੀ ਬਣਾ ਕੇ ਤਿਆਰ ਕਰ ਸਕਦੇ। ਸੈਲਡ ਤਾਂ ਬਹੁਤ ਖਾਂਦੇ ਆ, ਕਿਉਂ ਨਾ ਸੋਚਿਆ ਅੱਜ ਅਸੀਂ ਸਬਜ਼ੀ ਬਣਾ ਕੇ ਇਹਦੀ ਤਿਆਰ ਕਰੀਏ। ਸਭ ਤੋਂ ਬੜੀ ਗੱਲ ਤਾਂ ਇਹ ਹੈ, ਜਿਹੜੀ ਹੈਗੀ ਹੈ ਸਬਜ਼ੀ, ਇਹਨੂੰ ਟਾਈਮ ਬਿਲਕੁਲ ਨਹੀਂ ਲੱਗਦਾ। ਘਰ ਵਿੱਚ ਮਹਿਮਾਨ ਆ ਜਾਵਾ, ਪਤਾ ਨਾ ਲੱਗਿਆ ਕਿਆ ਬਣਾਉਣਾ ਹੈਗਾ, ਤਾਂ ਮਿੰਟੋ ਸਕਿੰਟਾਂ ਵਿੱਚ ਜਿਹੜੀ ਹੈਗੀ ਹੈ ਸਬਜ਼ੀ ਤਿਆਰ ਹੋ ਜਾਂਦੀ ਹੈ। 5 ਤੋਂ 10 ਮਿੰਟ ਵਿੱਚ ਜਿਹੜੀ ਹੈਗੀ ਹੈ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਉੱਦਾਂ ਤੇ ਅਸੀਂ ਮੰਨੀਏ ਸਾਡੀ 5 ਮਿੰਟ 'ਚ ਬਣ ਜਾਂਦੀ ਹੈ ਇਹ, ਜੇ ਕਟਿੰਗ ਕੁਟਿੰਗ ਕਰਨਾ ਤੁਸੀਂ 10 ਮਿੰਟ ਲੈ ਲਓ, ਤਾਂ 10 ਮਿੰਟ ਵਿੱਚ ਜਿਹੜੀ ਹੈਗੀ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਕੋਈ ਜ਼ਿਆਦਾ ਕੁਝ ਕਰਨਾ ਨਹੀਂ ਹੈਗਾ, ਕੁਝ ਸਮਾਨ ਨਹੀਂ ਲਿਆਣੇ, ਉਹੀ ਨੋਰਮਲ ਮਸਾਲੇ ਜਿਹੜੇ ਹੈਗੇ ਉਹਨਾਂ ਮਸਾਲਿਆਂ ਨਾਲ ਹੀ ਸਬਜ਼ੀ ਜਿਹੜੀ ਹੈਗੀ ਹੈ ਬਣ ਕੇ ਇਹ ਤਿਆਰ ਹੋ ਜਾਂਦੀ ਹੈ ਇਹ। ਹੁਣ ਤੁਸੀਂ ਸੋਚਦੇ ਹੋਣੇ ਇੱਦਾਂ ਦਾ ਕਿਹੜਾ ਸੈਲਡ ਹੈ ਜਿਹਦੀ ਸਬਜ਼ੀ ਬਣਾਈ ਜਾ ਸਕਦੀ। ਇਹ ਸਬਜ਼ੀ ਹੈਗੀ ਖੀਰਿਆਂ ਦੀ ਸਬਜ਼ੀ, ਬਹੁਤ ਵਧੀਆ ਬਣਦੀ ਹੈ ਖੀਰਿਆਂ ਦੀ ਸਬਜ਼ੀ। ਇੱਕ ਵਾਰ ਤੁਸੀਂ ਵੀ ਇਹਨੂੰ ਟਰਾਈ ਜ਼ਰੂਰ ਕਰਿਓ ਤੇ ਦੇਖਿਓ ਕਿੰਨਾ ਟੇਸਟੀ ਦਾ ਵਧੀਆ ਆਂਦਾ ਹੈ। ਸੈਲਡ ਤਾਂ ਬਹੁਤ ਖਾ ਖਾ ਕੇ ਦੇਖ ਲਿਆ, ਹੁਣ ਸਬਜ਼ੀ ਵੀ ਬਣਾ ਕੇ ਇਹਦੀ ਤਿਆਰ ਕਰੋ ਤੇ ਆਪਣੇ ਪਰਿਵਾਰ ਨੂੰ ਖਿਲਾਓ। ਇਹ ਸਬਜ਼ੀ ਅਸੀਂ ਬਣਾ ਕੇ ਕਿਸ ਤਰ੍ਹਾਂ ਤਿਆਰ ਕੀਤੀ ਹੈ, ਆਓ ਕਰਦੇ ਹੁਣ ਅਸੀਂ ਵੀਡੀਓ ਸਟਾਰਟ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਜਿਹੜੀ ਅਸੀਂ ਅੱਜ ਖੀਰਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਇਹਦੇ ਲਈ ਜਿਹੜੇ ਹੈਗੇ ਆ ਖੀਰੇ ਆਪਾਂ ਕਟਿੰਗ ਕਰਕੇ ਇਹਨਾਂ ਨੂੰ ਐਨ ਧੋ ਕੇ ਇਹਨਾਂ ਦੀ ਬਾਅਦ ਵਿੱਚ ਇਹਨਾਂ ਦੀ ਕਟਿੰਗ ਕਰ ਲਈ ਹੈ। ਜਿਹੜੀ ਇਹਨਾਂ ਦੀ ਕਟਿੰਗ ਕਰਨੀ ਹੈ, ਇਸ ਤਰ੍ਹਾਂ ਲੰਬੀ ਲੰਬੀ ਜਿਹੀ ਕਟਿੰਗ ਕਰਨੀ। ਇਹ ਤੋਂ ਵੀ ਥੋੜ੍ਹੀ ਜਿਹੀ ਤੁਸੀਂ ਲੰਬੀ ਕਟਿੰਗ ਕਰ ਸਕਦੇ, ਪਰ ਬਹੁਤੀ ਜ਼ਿਆਦਾ ਜਿਹੜੀ ਹੈਗੀ ਹੈ ਛੋਟੀ ਕਟਿੰਗ ਨਾ ਕਰਿਓ। ਤੇ ਇਹਦੇ ਲਈ ਜਿਹੜੇ ਹੈਗੇ ਆਪਾਂ ਪਿਆਜ਼ ਲਏ ਇੱਕ ਕਟੋਰੀ, ਉਹਨਾਂ ਦੇ ਵੀ ਇਸ ਤਰ੍ਹਾਂ ਲੱਛੇ ਜਿਹੇ, ਮਤਲਬ ਲੰਬੇ ਲੰਬੇ ਬਰੀਕ ਬਰੀਕ ਇਹਨਾਂ ਦੀ ਕਟਿੰਗ ਕਰ ਲੈਣੀ। ਜ਼ਿਆਦਾ ਬਰੀਕ ਛੋਟੀ ਕਟਿੰਗ ਨਹੀਂ ਇਹਨਾਂ ਦੀ ਵੀ ਕਰਨੀ ਹੈਗੀ ਹੈ। ਹੁਣ ਚੱਲਦੇ ਅਸੀਂ ਗੈਸ ਵੱਲ। ਗੈਸ ਤੇ ਵੀ ਜਿਹੜੀ ਆਪਾਂ ਕੜਾਹੀ ਰੱਖ ਲਈ ਹੈ, ਇਹਦੇ ਵਿੱਚ ਕੋਈ ਵੀ ਜਿਹੜਾ ਕੁਕਿੰਗ ਆਇਲ ਤੁਸੀਂ ਯੂਜ਼ ਕਰਦੇ ਹੋ, ਉਹ ਕੁਕਿੰਗ ਆਇਲ ਜਿਹੜਾ ਹੈਗਾ ਪਾ ਲੈਣਾ ਹੈ।
ਤੇਲ ਨੂੰ ਵੀ ਜਿਹੜਾ ਹੈਗਾ ਆਪਾਂ ਫੁੱਲ ਗਰਮ ਕਰ ਲੈਣਾ ਕਿ ਸਰ੍ਹੋਂ ਦਾ ਤੇਲ ਹੁੰਦਾ, ਰਿਫਾਈਂਡ ਦਾ ਤੇਲ ਹੈਗਾ, ਚਾਹੇ ਥੋੜ੍ਹਾ ਵੀ ਗਰਮ ਹੋਵੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ। ਜਿਹੜਾ ਆਪਾਂ ਦੇਸੀ ਤੇਲ ਹੁੰਦਾ, ਸਰ੍ਹੋਂ ਦਾ ਜਿਹੜਾ ਘਰ ਦਾ ਤੇਲ ਹੋਵਾ, ਉਹ ਥੋੜ੍ਹਾ ਜਿਹਾ ਕਾਫੀ ਕੜੱਤਣ ਵਿੱਚ ਹੁੰਦਾ ਹੈ। ਇਸ ਲਈ ਉਹਨੂੰ ਐਨ ਚੰਗੀ ਤਰ੍ਹਾਂ ਇਹਨੂੰ ਜਿਹੜਾ ਹੈਗਾ ਗਰਮ ਕਰ ਲੈਣਾ, ਨਹੀਂ ਤਾਂ ਇਹਦੇ ਵਿੱਚ ਜਿਹੜੀ ਹੈਗੀ ਸਬਜ਼ੀ ਦਾ ਟੇਸਟ ਜਿਹੜਾ ਹੈਗਾ ਕੜੱਤਣ ਦੀ ਆਉਂਦਾ ਹੈ। ਤੇਲ ਵੀ ਜਿਹੜਾ ਹੈਗਾ ਸਾਡਾ ਗਰਮ ਹੋ ਗਿਆ। ਇਹਦੇ ਵਿੱਚ ਪਿਆਜ਼ ਪਾ ਲੈਣੇ ਜਿਹੜੇ ਹੈਗੇ ਤੇ ਖੀਰੇ ਉਹ ਪਾ ਲੈਣੇ ਆ। ਪਹਿਲਾਂ ਜਿਹੜੇ ਹੈਗੇ ਆਪਾਂ ਖੀਰੇ ਤੇ ਪਿਆਜ਼ ਜਿਹੜੇ ਹੈਗੇ ਆ, ਇਹਨਾਂ ਨੂੰ ਵੀ ਪਕਾਉਣਾ। ਇਹ ਵੀ ਜ਼ਿਆਦਾ ਨਹੀਂ ਪਕਾਣੇ, ਥੋੜ੍ਹੇ ਜਿਹੇ ਜਿਹੜੇ ਹੈਗੇ ਆ ਕਰੰਚੀ ਜਿਹੇ ਰੱਖਣੇ ਆ, ਖੜਮੇ ਜਿਹੇ ਜਿਹੜੇ ਹੈਗੇ ਆ ਇਹ ਰੱਖਣੇ ਆ। ਅਸੀਂ ਇਹਨੂੰ ਜਿਹੜਾ ਹੈਗਾ 3 ਤੋਂ 4 ਕੁ ਮਿੰਟ ਪਕਾਵਾਂਗੇ, ਜ਼ਿਆਦਾ ਨਹੀਂ ਇਹ ਪਕਾਣੇ ਹੈਗੇ ਆ। ਇਹ ਜਿਹੜੀ ਇਹ ਸਬਜ਼ੀ ਬਣੂਗੀ ਹੈ ਨਾ, ਇਹ ਖੀਰਿਆਂ ਦੀ ਇੱਕ ਅਲੱਗ ਫਲੇਵਰ ਦੀ ਹੈਗਾ। ਅਸੀਂ ਸੈਲਡ ਤਾਂ ਬਹੁਤ ਖਾਂਦੇ ਆ ਖੀਰਿਆਂ ਦਾ, ਪਰ ਕਦੇ ਸਬਜ਼ੀ ਨਹੀਂ ਖਾਧੀ ਹੋਣੀ ਹੈ। ਅੱਜ ਅਸੀਂ ਜਿਹੜੀ ਹੈਗੀ ਹੈ ਸਬਜ਼ੀ ਦੀ ਬਣਾ ਕੇ ਤਿਆਰ ਕਰਦੇ ਆ। ਇਹਦੀ ਖੀਰਿਆਂ ਦੀ ਬਹੁਤ ਵਧੀਆ ਫਲੇਵਰ ਆਉਂਦਾ। ਮੈਂ ਕਈ ਵਾਰ ਜਿਹੜੀ ਹੈਗੀ ਹੈ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਮੈਂ ਸੋਚਿਆ ਕਿਉਂ ਨਾ ਆਪਣਾ ਜਿਹੜੇ ਹੈਗੇ ਆਪਣਾ ਸਬਸਕ੍ਰਾਈਬਰਾਂ ਨਾਲ, ਉਹਨਾਂ ਨਾਲ ਵੀ ਸ਼ੇਅਰ ਕਰਦੇ ਆ ਕਿ ਖੀਰਿਆਂ ਦੀ ਜਿਹੜੀ ਹੈਗੀ ਹੈ ਸਬਜ਼ੀ ਵੀ ਬਣਾਈ ਜਾ ਸਕਦੀ ਹੈ। ਇਹਨਾਂ ਨੂੰ ਹੁਣ ਆਪਾਂ ਢੱਕ ਕੇ ਜਿਹੜਾ ਹੈਗਾ ਇਹਦਾ 4 ਤੋਂ 5 ਕੁ ਮਿੰਟ ਪਕਾ ਲੈਂਦੇ ਆ ਤੇ ਵਿੱਚ ਵਿੱਚ ਜਿਹੜਾ ਹੈਗਾ ਕੜਛੀ ਚਲਾਉਂਦੇ ਰਹਿਣਾ ਹੈ। ਜਿਹੜਾ ਅਸੀਂ ਇਹਦੇ ਵਿੱਚ ਜਿਹੜਾ ਮਸਾਲਾ ਪਾਉਣਾ, ਉਹਦੇ ਲਈ ਜਿਹੜੇ ਹੈਗੇ ਸਾਨੂੰ ਇਹਦੇ ਲਈ ਮੂੰਗਫਲੀ ਚਾਹੀਦੀ ਹੈ, ਰੋਸਟ ਕੀਤੀ ਮੂੰਗਫਲੀ ਹੈ ਤੇ 8 ਤੇ 9 ਜਿਹੜੇ ਹੈਗੇ ਆ ਬਦਾਮ ਲੈ ਲਏ ਆ। ਤੁਸੀਂ ਇੱਕ ਚੀਜ਼ ਵੀ ਲੈ ਸਕਦੇ ਹੋ, ਜਦ ਆਪਾਂ ਇਕੱਲੀ ਮੂੰਗਫਲੀ ਲੈ ਲਿਓ ਜਾਂ ਇਕੱਲੇ ਤੁਸੀਂ ਬਦਾਮ ਵੀ ਲੈ ਸਕਦੇ ਹੋ। ਹੁਣ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਗ੍ਰਾਈਂਡਰ ਜਾਰ ਲੈ ਕੇ ਉਹਦੇ ਵਿੱਚ ਜਿਹੜਾ ਹੈਗਾ ਪੀਸ ਲੈਣਾ ਤੇ ਇਹਦੇ ਵਿੱਚ ਪਾ ਲੈਣਾ ਆਪਾਂ ਸਾਬਤਾ ਜੀਰਾ ਤੇ ਸਾਬਤਾ ਧਨੀਆ ਜਿਹੜਾ ਹੈਗਾ 1 ਚਮਚਾ ਸੀ, 1 ਜਾਂ 1.5 ਚਮਚਾ ਉਹ ਪਾ ਲੈਣਾ ਹੈ। ਹੁਣ ਇਹਨੂੰ ਅਸੀਂ ਪਤਲਾ ਜਿਹਾ ਜਿਹੜਾ ਹੈਗਾ ਇਹਦਾ ਪਾਊਡਰ ਬਣਾ ਲੈਣਾ। ਇਹਦਾ ਪਤਲਾ ਬਣਾ ਲਓ, ਦਰਦਰਾ ਜਿਹਾ ਬਣਾ ਲਓ ਤੁਸੀਂ, ਉਹ ਆਪਣੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਇਸ ਤਰ੍ਹਾਂ ਜਿਹੜਾ ਹੈਗਾ ਪਾਊਡਰ ਜਿਹਾ ਅਸੀਂ ਥੋੜ੍ਹਾ ਜ਼ਿਆਦਾ ਬਰੀਕ ਵੀ ਨਾ ਕੀਤਾ ਤੇ ਜ਼ਿਆਦਾ ਮੋਟਾ ਵੀ ਨਾ ਰੱਖਿਆ, ਸਭ ਗਬਲਾ ਜਿਹਾ ਸਾਈਜ਼ ਜਿਹੜਾ ਹੈਗਾ ਪਾਊਡਰ ਬਣਾ ਕੇ ਇਹਦਾ ਇਸ ਤਰ੍ਹਾਂ ਦਾ ਇਹਦਾ ਪਾਊਡਰ ਬਣਾ ਲਿਆ ਇਹਦਾ। ਹੁਣ ਜਿਹੜੇ ਇਹਦੇ ਵਿੱਚ ਅਸੀਂ ਮਸਾਲੇ ਪਾਵਾਂਗੇ ਆ, ਉਹ ਲੈ ਲੈਂਦੇ ਆ ਨਮਕ ਟੇਸਟ ਦੇ ਮੁਤਾਬਕ ਜਿਹੜਾ ਹੈਗਾ, ਜਿੰਨਾ ਵੀ ਚਾਹੀਦਾ ਤੁਹਾਨੂੰ ਉਹਦੇ ਮੁਤਾਬਕ ਤੁਸੀਂ ਲੈ ਸਕਦੇ ਹੋ। ਹਲਦੀ ਪਾਊਡਰ, ਲਾਲ ਮਿਰਚ ਪਾਊਡਰ। ਲਾਲ ਮਿਰਚ ਪਾਊਡਰ ਜਿਹੜੀ ਹੈਗੀ ਹੈ ਥੋੜ੍ਹੀ ਪਾਣੀ ਹੈ, ਕਿ ਅਸੀਂ ਇਹਦੇ ਵਿੱਚ ਜਿਹੜੀ ਹੈਗੀ ਹੈ ਹਰੀ ਮਿਰਚ ਵੀ ਹਜੇ ਪਾਣੀ ਹੈ ਇਹਦੇ ਵਿੱਚ ਇਹਦੇ। ਗਰਮ ਮਸਾਲਾ ਹੋਮਮੇਡ ਆਪਣਾ ਜਿਹੜਾ ਘਰ ਦਾ ਬਣਿਆ ਹੋਇਆ ਹੈ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਆਪਾਂ ਅਜਵਾਇਣ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਹਰੀ ਮਿਰਚ, ਇਸ ਤਰ੍ਹਾਂ ਇਹਨੂੰ ਚੀਰਾ ਲਾ ਲੈਣਾ। 3 ਤੋਂ 4 ਮਿਰਚਾਂ ਹਰੀਆਂ ਪਾ ਲੈਣੀਆਂ। ਇੱਕ ਲਾਲ ਟਮਾਟਰ ਪਾਣਾ ਹੈ, ਉਹਦਾ ਜਿਹੜੇ ਹੈਗੇ ਬੀਜ ਜਿਹੜੇ ਹੈਗੇ ਨਿਕਾਲ ਦੇਣੇ ਆ, ਨਿਕਾਲ ਕੇ ਹੀ ਪਾਣਾ। ਤੇ ਨਾਲ ਅਸੀਂ ਪਾ ਦਿੰਦੇ ਅਸੀਂ ਜਿਹੜਾ ਮਸਾਲਾ ਹੈਗਾ ਲੂਣ ਮਿਰਚ, ਉਹ ਵਾਲਾ ਮਸਾਲਾ ਪਾ ਲੈਣਾ ਹੈ। ਤੇ ਨਾਲ ਹੀ ਵਿੱਚ ਪਾ ਦਿੰਦੇ ਅਸੀਂ ਮੂੰਗਫਲੀ ਤੇ ਬਦਾਮਾਂ ਦਾ ਜਿਹੜਾ ਪਾਊਡਰ ਹੈਗਾ ਉਹ ਪਾ ਲੈਣਾ ਹੈ। ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਜੀਰਾ ਪਾਇਆ, ਧਨੀਆ ਪਾਇਆ ਪੀਸਣ ਸਮੇਂ, ਇਹਦਾ ਤੁਸੀਂ ਪਹਿਲਾਂ ਜਿਸ ਤਰ੍ਹਾਂ ਹੁਣ ਮਸਾਲੇ ਪਾਏ ਆ, ਇਹਦੇ ਵਿੱਚ ਵੀ ਪਾਊਡਰ ਪਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਜਿਹੜਾ ਹੈਗਾ ਸਾਬਤਾ ਪੀਸ ਕੇ ਤੁਸੀਂ ਪਾ ਸਕਦੇ ਹੋ। ਆਪਾਂ ਜਿਹੜਾ ਹੈਗਾ ਹੁਣ ਇਹਨੂੰ ਅਸੀਂ ਮਿੰਟ ਕੁ ਜਿਹੜਾ ਹੈਗਾ ਹੋਰ ਸੇਕ ਲਵਾ ਲੈਣਾ ਕਿ ਜਿਹੜੇ ਮਸਾਲੇ ਹੈਗੇ ਆ ਉਹਨਾਂ ਦਾ ਵੀ ਕੱਚਾਪਨ ਜਿਹਾ ਨਾ ਆਵਾ ਹੈਗਾ। ਸਬਜ਼ੀ ਜਿਹੜੀ ਹੈਗੀ ਬਹੁਤ ਜਲਦੀ ਬਣ ਕੇ ਤਿਆਰ ਆ ਜਾਂਦੀ ਹੈ, ਬਹੁਤਾ ਟਾਈਮ ਨਹੀਂ ਲੱਗਦਾ ਹੈਗਾ। 7 ਤੋਂ 8 ਮਿੰਟ ਵਿੱਚ ਹੈਗੀ ਹੈ ਜਿਹੜੀ ਸਬਜ਼ੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ ਖੀਰਿਆਂ ਦੀ। ਜੇ ਕੋਈ ਘਰ ਵਿੱਚ ਕਿਸੇ ਮਹਿਮਾਨ ਨੇ ਆਉਣਾ, ਜਲਦੀ ਜਲਦੀ ਕੋਈ ਸਬਜ਼ੀ ਬਣਾਉਣੀ, ਪਤਾ ਨਾ ਲੱਗਾ ਕੀ ਬਣਾਉਣਾ ਹੈਗਾ, ਤਾਂ ਖੀਰੇ ਤਾਂ ਸੈਲਡ ਤਾਂ ਸਾਡੇ ਘਰ ਵਿੱਚ ਹੁੰਦਾ ਹੀ, ਪਰ ਖੀਰੇ ਤਾਂ ਲਿਆ ਕੇ ਰੱਖਦੇ ਆ ਗਰਮੀਆਂ ਦੇ ਸੀਜ਼ਨ 'ਚ ਅਸੀਂ। ਤਾਂ ਮਿੰਟੋ ਸਕਿੰਟੀ ਜਿਹੜੀ ਹੈਗੀ ਹੈ ਇਹਦੀ ਸਬਜ਼ੀ ਬਣ ਕੇ ਇਹਦੀ ਤਿਆਰ ਹੋ ਜਾਂਦੀ ਹੈ। ਤੇ ਥੋੜ੍ਹਾ ਜਿਹਾ ਪਾ ਦਿੰਦੇ ਆ ਹਰਾ ਧਨੀਆ ਤੇ ਪਿਆਜ਼ਾਂ ਦੀਆਂ ਜਿਹੜੀਆਂ ਭੂਕਾਂ ਹੈ, ਤੁਸੀਂ ਇੱਕ ਚੀਜ਼ ਵੀ ਪਾ ਸਕਦੇ, ਹਰਾ ਧਨੀਆ ਵੀ ਪਾ ਸਕਦੇ ਹੋ ਜਾਂ ਪਿਆਜ਼ ਹੈਗੇ ਤਾਂ ਪਿਆਜ਼ਾਂ ਦੀਆਂ ਭੂਕਾਂ ਤਾਂ ਉਹ ਵੀ ਪਾ ਸਕਦੇ ਹੋ, ਕਿ ਆਪਣਾ ਆਪਣਾ ਫਲੇਵਰ ਹੁੰਦਾ ਹਰੇਕ ਦਾ ਹੀ। ਮਿੰਟ ਕੁ ਹੋ ਗਏ ਸਾਨੂੰ ਰੱਖੇ ਨੂੰ ਹੈਗੇ। ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਮੈਂ ਦੱਸਿਆ ਕਿ ਜ਼ਿਆਦਾ ਨਹੀਂ ਖੀਰੇ ਹੈਗੇ ਜਿਹੜੇ ਹੈਗੇ, ਜ਼ਿਆਦਾ ਪਕਾਣੇ ਨਹੀਂ ਹੈਗੇ, ਸਿਰਫ ਥੋੜ੍ਹਾ ਹਲਕੇ ਜਿਹੇ ਕਰੰਚੀ ਜਿਹੇ ਰੱਖਣੇ ਆ। ਹੁਣ ਜਿਹੜੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ ਇਹ। ਹੁਣ ਕਰਦੇ ਆ ਗੈਸ ਬੰਦ। ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਜਿਹੜੀ ਹੈਗੀ ਆ ਖੀਰਿਆਂ ਦੀ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ। ਇੱਕ ਤਾਂ ਬਹੁਤ ਜਲਦੀ ਬਣ ਜਾਂਦੀ ਹੈ, ਇੱਕ ਅਲੱਗ ਜਿਹੀ ਹੋ ਜਾਂਦੀ ਹੈ। ਹੁਣ ਘੀਏ, ਕੱਦੂ ਜਿੱਦਾਂ ਹੈਗੇ, ਦਾਲਾਂ ਹੋਰ ਹੈਗੀਆਂ, ਬਹੁਤ ਸਬਜ਼ੀਆਂ ਅਸੀਂ ਬਣਾਉਂਦੇ ਆ, ਮਿੰਟੋ ਸਕਿੰਟੀ ਵਿੱਚ ਬਣਨ ਵਾਲੀ ਸਬਜ਼ੀ ਹੈ ਇਹ।
ਬਾਕੀਆਂ ਸਬਜ਼ੀਆਂ ਨੂੰ ਬਹੁਤ ਟਾਈਮ ਲੱਗਦਾ, ਪਰ ਇਸ ਸਬਜ਼ੀ ਨੂੰ ਜਿਹੜੀ ਹੈਗੀ ਆ ਬਿਲਕੁਲ ਟਾਈਮ ਨਹੀਂ ਲੱਗਦਾ ਹੈਗਾ। ਇੱਕ ਵਾਰ ਟਰਾਈ ਜ਼ਰੂਰ ਕਰਿਓ ਇਹ। ਇਹਦੇ ਵਿੱਚ ਜਿਸ ਤਰ੍ਹਾਂ ਹੁਣ ਆਪਾਂ ਲਾਲ ਟਮਾਟਰ ਪਾਏ ਆ, ਤੁਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਵੀ ਪਾ ਸਕਦੇ ਜੇ ਹੋ, ਮਤਲਬ ਅਲੱਗ ਟੇਸਟ ਲੈਣਾ, ਖੀਰਿਆਂ ਦਾ ਟੇਸਟ ਨਾ ਵਿੱਚ ਆਵਾ, ਤਾਂ ਤੁਸੀਂ ਜਿਹੜਾ ਹੈਗਾ ਇਹਦੇ ਵਿੱਚ ਸ਼ਿਮਲਾ ਮਿਰਚ ਵੀ ਇਸ ਤਰ੍ਹਾਂ ਦੀ ਆਪਾਂ ਕਟਿੰਗ ਕੀਤੀ ਹੈ ਪਿਆਜ਼ਾਂ ਦੀ ਲੰਬੀ ਲੰਬੀ ਲੱਛੇਦਾਰ, ਇਸ ਤਰ੍ਹਾਂ ਤੁਸੀਂ ਸ਼ਿਮਲਾ ਮਿਰਚ ਵੀ ਜਿਹੜੀ ਉਹ ਕਟਿੰਗ ਕਰਕੇ ਉਹ ਵੀ ਤੁਸੀਂ ਪਾ ਸਕਦੇ ਹੋ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨਾਲ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਇੱਕ ਅਗਲੀ ਤੇ ਨਵੀਂ ਵੀਡੀਓ ਵਿੱਚ, ਜਿਹਦੇ ਵਿੱਚ ਤੁਹਾਨੂੰ ਅਸੀਂ ਹੋਰ ਡਿਸ਼ ਬਣਾ ਕੇ ਅਸੀਂ ਤਿਆਰ ਕਰਾਂਗੇ।